आज हम, ये है आलू, ये है तेल, सरसों का तेल,
सरसों का तेल।
किसान केचप जैम, जो आपके स्वाद को बनाए और लाजवाब। किसान। बेसन, आपके पहले घर की पसंद बेसन।
हिंदुस्तान की पहली बार।
गांजा, गांजा, गांजा। गड़बी, लाजवाब गड़बी। मरदास गान।
ਬਣਾਏਗਾ ਕੀ ਤੂੰ?
चल, आज हम पकौड़े तलेंगे। हलवाई, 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 हलवाई। ਇਹ ਹਮਾਰੇ ਜਿਹੜੇ ਕੋਕੇ ਨਹੀਂ ਲਾਉਂਦੇ ਨੇ ਉੱਤੇ, ਉਹ ਹੈ, ਕੋਕੇ ਲਾਉਂਦੇ। ਆਹ ਤਾਂ ਲੱਗਦਾ ਵੀ ਅੱਜ ਕੋਕੇ ਵਾਲਾ।
ਅੱਜ ਤਾਂ ਡੱਡ ਹੋ ਰਿਹਾ ਹੈ।
आज हम बहुत अच्छे पकौड़े तलेंगे। ਚੱਲ ਪੜਿਆ। ਸਿਰ ਉੱਤੇ ਮਟਕਾ ਖੂਹੀ ਦੇ ਪਾਣੀ ਦਾ, ਤਾਂ ਕਿਹੜਾ ਚੱਲੇ ਤੇਰੀ ਜਵਾਨੀ ਦਾ। ਕਿਹੜੇ ਪਾਸੇ ਜਾਵੇਂ ਚਮਕਾਰਾਂ ਪੈਂਦੀਆਂ, ਅੱਧੀ ਨਾਲ ਤੇਰੀਆਂ ਪੰਜੇਬਾਂ ਕਹਿੰਦੀਆਂ। ਵੱਡੀ ਏ ਮਜਾਜਣੀ ਮਜਾਜ ਭੁੱਲ ਗਈ, ਗਿੱਧਿਆਂ ਦੀ ਰਾਣੀ ਫੈਸ਼ਨਾਂ ਚ ਰੁਲ ਗਈ, ਸੁਣਦੀ ਅੰਗਰੇਜ਼ੀ ਗਾਣੇ। ਕੀ ਬਣੂ, ਓ ਕੀ ਬਣੂ, ਓ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ, ਕੀ ਬਣੂ ਦੁਨੀਆ ਦਾ। ਹਾਏ ਅੱਲਾ ਬਿਸਮਿੱਲਾ ਤੇਰੀ ਜੁਗਨੀ, ਆਈ ਤਾਰਿਆ ਵੇ ਤੇਰੀ ਜੁਗਨੀ, ਸਾਈ ਮੋੜਾਂ ਵਾਲਿਆ ਵੇ ਜੁਗਨੀ। Hello, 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 thank you ਕਰਨ ਲੰਡੀਆਂ, ਆ ਗਈਆਂ ਵਲੈਤੋਂ ਅੰਗਰੇਜ਼ ਵੱਡੀਆਂ। I don't like ਦੀ ਪੰਜਾਬੀ ਹਿੰਦੀ ਨੂੰ, ਸ਼ਰਮ ਨਹੀਂ ਆਉਂਦੀ ਸਾਨੂੰ ਗਾਲਾਂ ਦਿੰਦੀ ਨੂੰ, ਸ਼ਰਮ ਨਹੀਂ ਆਉਂਦੀ ਸਾਨੂੰ ਗਾਲਾਂ ਦਿੰਦੀ ਨੂੰ। ਹਰ ਬੋਲੀ ਸਿੱਖੋ, ਸਿੱਖਣੀ ਵੀ ਚਾਹੀਦੀ, ਪਰ ਪੱਕੀ ਦੇਖ ਕੇ ਕੱਚੀ ਨਹੀਂ ਢਾਈ ਦੀ, ਪਰ ਪੱਕੀ ਦੇਖ ਕੇ ਕੱਚੀ ਨਹੀਂ ਢਾਈ ਦੀ। ਨਸ਼ਿਆਂ ਨੇ ਪੱਟ ਤੇ ਪੰਜਾਬੀ ਗੱਭਰੂ, ਖੜਕਣ ਹੱਡੀਆਂ ਵਜਾਉਣ ਡਮਰੂ। ਸਿਆਸਤਾਂ ਨੇ ਮਾਰ ਲਈ ਜਵਾਨੀ ਚੜ੍ਹਦੀ, ਦਿਲ ਮਿਲੇ ਕਿਤੇ ਅੱਖ ਕਿਤੇ ਲੜਦੀ। ਮਰ ਜਾਣੇ ਮਾਨਾ ਕੀ ਭਰੋਸਾ ਕੱਲ੍ਹ ਦਾ, ਓ ਬੁਰਾ ਨਹੀਂ ਮਨਾਈਦਾ ਕਿਸੇ ਦੀ ਗੱਲ ਦਾ, ਕਹਿ ਗਏ ਨੇ ਲੋਕ ਸਿਆਣੇ। ਓ ਕੀ ਬਣੂ, ਉਹ ਕੀ ਬਣੂ, ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। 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 ਕੀ ਬਣੂ ਦੁਨੀਆ ਦਾ, ਹਾਏ।
ਉਹਦੇ ਪੈਸੇ ਕੱਟੇ ਜਾਣ ਕੋਰਸ ਵਾਲੇ ਦੇ, ਬੋਲਿਆ ਨਹੀਂ ਉਹ।
ਤੂੰ ਕੋਰਸ ਨਹੀਂ ਦਿੱਤਾ ਓਏ, ਤੂੰ ਕੋਰਸ ਨਹੀਂ ਦਿੱਤਾ।
ਮੈਂ ਕਹਿੰਦਾ ਕੋਕੇ
ਕਹਿੰਦਾ ਸਾਈਂ ਮੋੜਾ ਵਾਲਾ ਮੇਰਾ ਕੋਰਸ।
ਫੀਸ ਬੜੀ।
ਚੌਂਸ ਕਰ ਲੈ। ਓਏ, ਹੋਰ ਕਿਹੜਾ ਗਾਣਾ, ਗਾਣਾ ਦੱਸੋ ਕੋਈ ਵਧੀਆ ਜਿਹਾ। ਇਹ ਛੱਲੇ ਛੁੱਲੇ ਗਾਣੇ ਹੋ ਛੱਲਾ ਨਹੀਂ ਆਉਂਦਾ, ਉਹਦਾ ਸ਼ਾਮ ਪਾਉਂਦੀ ਆ, ਉਹਦਾ ਸ਼ਾਮ ਪਾਉਂਦੀ ਆ।
ਜਿਉਣਾ ਮੋੜ।
ਆ ਉਹਨੂੰ ਕਹਦੇ, ਉਹ ਗਾ ਦੂਗਾ। ਉਹ ਪਿਆ ਮਿਰਜ਼ਾ ਦੇਖ ਇੱਕ ਮੰਜੇ ਤੇ।
ਆ ਕੋਰਸ ਤੇ ਕਿਹੜਾ ਆ ਹੋ ਗਿਆ, ਆ ਹੋ ਗਈ ਮਿੱਟੂ ਕੌਰ।
ਕਿਹੜਾ ਗਾਣਾ, ਕਿਹੜਾ?
ਬਾਤੀਆਂ ਦਾ ਆਉਂਦਾ।
ਉਹ ਘੱਟ ਜੀ ਆਉਂਦਾ, ਕੁੜੀ ਵਾਲਾ ਘੱਟ ਆਉਂਦਾ।
ਚੱਲ ਮੈਂ
ਮਾਨਕ ਦਾ ਉਹ ਮੋੜ ਗਾਉਣਾ ਮੈਂ ਕਹਿਣਾ। ਮੋੜ ਮੋੜ ਮੋੜ
ਮੋੜ ਮੋੜ ਗਾਉਣਾ, ਮੋੜ ਮੈਨੂੰ ਤਾਂ ਆਉਂਦਾ ਨਹੀਂ।
ਉਹ ਨਹੀਂ, ਉਹ ਮਿਰਜ਼ਾ ਗਾ ਲਓ, ਜਿਵੇਂ ਉਹ ਪਹਿਲਾਂ ਐਂਟਰੀ ਨਹੀਂ ਕਰਦੇ ਹੁੰਦੇ ਉਹ।
ਉਹ ਸੇਮ ਹੀ ਚੀਜ਼ ਆ।
ਦਮ ਚਾਹੀਦਾ ਕਹਿੰਦਾ, ਐਂਟਰੀ ਉਹਦੇ ਨਾਲ ਚੱਲਦਾ।
ਅੱਟ ਚੜ੍ਹਦੇ ਮੇਰੇ ਜੇਠਾਣ ਨੂੰ ਵੱਡੀ ਭਾਬੀ ਲੈਂਦੀ ਸਾਂਭ ਵੇ, ਮੈਂ ਕਦੇ ਨਾ ਦਿਓਰ ਵਿਗਾੜਿਆ ਵੇ, ਮੈਂ ਕਦੇ ਨਾ ਦਿਓਰ ਵਿਗਾੜਿਆ, ਜੱਟਾ ਕਦੇ ਨਾ ਆਇਓ ਕੰਮ ਵੇ ਤੂੰ। ਜੇ ਤੂੰ ਚੱਲਿਆ ਏ ਭੁੱਖਾ ਰਿਜ਼ਕ ਦਾ, ਮੇਰੇ ਪੇਕਿਓ ਲੈ ਚੰਨ ਚੰਨ ਵੇ, ਤੈਨੂੰ ਆਪ ਤੋਂ ਸੋਹਣੀ ਵਿਆਹ ਦਿਆਂ। ਤੈਨੂੰ ਆਪ ਤੋਂ ਸੋਹਣੀ ਵਿਆਹ ਦਿਆਂ, ਜੱਟਾ ਰੂਪ ਜੱਟੀ ਦਾ ਚੰਨ ਵੇ, ਸਾਹਿਬਾ ਕਿਹੜਾ ਸੱਖਣੀ। ਜੱਟਾ ਸਾਹਿਬਾ ਕਿਹੜਾ ਪਦਮਨੀ, ਉਹ ਵੀ ਰੰਨਾਂ ਵਰਗੀ ਰੰਨ, ਤੈਨੂੰ ਆਪ ਤੋਂ ਸੋਹਣੀ ਵਿਆਹ ਦਿਆਂ। ਤੈਨੂੰ ਆਪ ਤੋਂ ਛੋਟੀ ਵਿਆਹ ਦੇਵਾਂ।
ਅੱਜ ਦਾ ਗਾਣਾ
ਉਲਟ ਕਰਤਾ ਮਿਰਜ਼ਾ।